ਨੌਵੇਂ ਨੰਬਰ ਤੇ ਕਿਉਂ ਆਇਆ ਪ- ਪੰਜਾਬ ਸ਼ਿੰਗਾਰ ਜਿਹੜਾ?
ਮੈਂ ਪਹਿਲਾਂ ਵੀ ਇੰਟਰਵਿਊਜ਼ 'ਚ ਦੱਸਿਆ ਵੀ ਘੋੜਾ ਐਦਾਂ ਨਹੀਂ ਹੁੰਦਾ ਵੀ ਇੱਕ ਬਹੁਤ ਮੋਟਾ ਘੋੜਾ ਖੜਾ ਚਮਕ ਰਿਹਾ ਤੇ ਉਹ ਵਿਨਰ, ਫਿਰ ਤਾਂ ਬਹੁਤ ਘੋੜੇ ਨੇ।
ਹੂੰ ਮੋਟਾ ਸੀ ਉਹਨਾਂ ਦਾ ਘੋੜਾ?
ਮੋਟਾ ਸੀ ਜਿਹੜਾ ਸੋਲ੍ਹਵਾਂ ਪੁਆਇੰਟ ਲਾਸਟ 'ਚ ਅਸੀਂ ਦੇ, ਸਾਰੇ ਪੁਆਇੰਟ ਦਸ ਦਸ ਨੰਬਰਾਂ ਦੇ ਸੋਲਾਂ ਪੁਆਇੰਟ ਹੁੰਦੇ ਨੇ, ਇੱਕ ਸੌ ਸੱਠ ਨੰਬਰਾਂ 'ਚ ਜੱਜਿੰਗ ਹੁੰਦੀ ਹੈ, ਉਹ 'ਚ ਚਮਕਦੇ ਦਸ ਨੰਬਰ।
ਹੂੰ ਹੂੰ
ਹੁਣ ਇਹ ਕਰੀ ਜਾਂਦੇ ਨੇ ਸਾਡਾ ਪ੍ਰੈਜ਼ੈਂਟ ਬਹੁਤ ਸੋਹਣਾ ਕੀਤਾ ਕੀਤਾ ਹੋਊਗਾ, ਮੈਂ ਨਹੀਂ ਕਹਿੰਦਾ, ਪਰ ਉਹ ਦਸ ਨੰਬਰ ਹੀ ਬਣਦੇ ਨੇ।
ਹੂੰ ਤਾਂ ਕਹਿੰਦਾ ਨੌਵੇਂ ਨੰਬਰ ਤੇ ਮਾਰਿਆ ਮੇਰਾ ਘੋੜਾ ਤਾਂ ਦੂਜੇ ਤੀਜੇ ਦਾ, ਚਲੋ ਇੱਕ ਨਾ ਤਾਂ ਪੁਆਇੰਟ ਕੱਟੇਗਾ, ਤੀਜੇ ਤੇ ਤਾਂ ਆਵੇ, ਦੂਜੇ ਤੇ ਤਾਂ ਆਵੇ।
ਚਲੋ ਮੈਂ ਤਾਂ ਕਹਿੰਦਾ ਵੀ ਜਿਹੜਾ ਤੁਹਾਡਾ ਜਗਰਾਉਂ ਸ਼ੋਅ ਸੀ ਉੱਥੇ ਵੀ ਤੁਸੀਂ ਚੌਥੇ ਤੇ ਰਹਿ ਗਏ, ਜਿਹੜੇ ਇੰਪਾਇਰ 'ਚ ਤੁਸੀਂ ਦੋ ਦੰਦ 'ਚ ਵਿਨਰ ਬਣੇ ਉੱਥੇ ਤੁਸੀਂ ਨੌਵੇਂ ਤੇ ਰਹਿ ਗਏ, ਉੱਥੇ ਤਾਂ ਤੁਸੀਂ ਰੌਲਾ ਪਾਇਆ ਨਹੀਂ, ਉਦੋਂ ਪਾ ਲੈਂਦੇ ਰੌਲਾ।
ਹੂੰ ਹੂੰ ਹੂੰ
ਕਮੀ ਤਾਂ ਘੋੜੇ ਮਾਲਕ ਤੋਂ ਇੱਕ ਨਹੀਂ ਸੁਣ ਹੁੰਦੀ, ਜਿਹਨੇ ਪੰਦਰਾਂ ਕਮੀਆਂ ਉੱਥੇ ਮਾਈਕ ਤੇ ਸੁਣਾਤੀਆਂ ਨਾ, ਕਾਲਜਾ ਪਾੜ ਕੇ ਬਾਹਰ ਆ ਜਾਂਦਾ।
ਹੈ ਮੁੜ ਕੇ ਨੈਗੇਟਿਵਿਟੀ ਫੈਲ ਜਾਂਦੀ ਆ, ਨੈਗੇਟਿਵਿਟੀ ਫੈਲ ਜਾਂਦੀ ਆ।
ਬਾਬਾ ਜੀ ਸੁਣ ਲੈਣਗੇ ਕਮੀਆਂ? ਆਬਵੀਅਸਲੀ ਤੁਸੀਂ ਢਕਣ ਢੋਲ ਆ, ਢਕਣ ਢੋਲ ਰਹਿਣ ਦਿਓ। ਜੇ ਤੁਹਾਨੂੰ ਮਤਲਬ ਹੁਣ ਬਾਬਾ ਜੀ ਨੂੰ ਇਹ ਗੱਲ ਸੋਚਣੀ ਚਾਹੀਦੀ ਹੈ ਵੀ ਮੈਂ ਜਿੱਤਿਆ ਇੱਕ ਸ਼ੋਅ, ਹਾਰਿਆ ਮੈਂ ਤਿੰਨ, ਮੈਨੂੰ ਨੌਵੀਂ ਵੀ ਮਿਲੀ, ਅੱਠਵੀਂ ਵੀ ਮਿਲੀ, ਚੌਥੀ ਵੀ ਮਿਲੀ।
ਹੂੰ ਪੰਦਰਾਂ ਕਮੀਆਂ ਹੈ ਉਹਨਾਂ ਦੇ ਪੰਜਾਬ ਸ਼ਿੰਗਾਰ 'ਚ।
ਨਹੀਂ, ਮੈਂ ਐਂ ਹਲੇ ਗਿਣੀਆਂ ਨਹੀਂ, ਜੇ ਮੈਂ ਜਿੱਦਣ ਜੱਜ ਕਰੂੰਗਾ ਉਸ ਘੋੜੇ ਨੂੰ, ਪਰ ਮੈਨੂੰ ਮੋਟਾ ਮੋਟਾ ਸਮਝ ਆਉਂਦਾ ਵੀ ਓਵਰਵੇਟ ਹੈ, ਮੂਵਮੈਂਟ ਚੰਗੀ ਨਹੀਂ ਹੈ, ਪਿਛਲੀਆਂ ਲੱਤਾਂ ਕੈਂਪ ਦਾ।
ਹਾਂ
ਮੈਨੂੰ ਮੈਨੂੰ ਐਜ਼ ਅ ਜੱਜ, ਕਿਉਂਕਿ ਮੈਂ ਵੀ ਸੌ ਘੋੜਾ ਰੱਖਦਾ, ਅੱਜ ਸੱਤਰ, ਅੱਜ ਵੀ ਹੋਣਗੇ ਸੱਤਰ ਪਝੱਤਰ, ਇੱਕ ਟਾਈਮ ਤੇ ਇੱਕ ਸੌ ਚਾਰ ਪੰਜ ਸੀ, ਇੰਨੀ ਕੁ ਅੱਖਾਂ ਮੇਰੀਆਂ ਵੀ ਕੰਮ ਕਰਦੀਆਂ ਨੇ।
ਹੂੰ ਬਾਬਾ ਕਹਿੰਦਾ ਜਿੱਦੇ ਮੈਂ ਕਮੀਆਂ ਕੱਢਣ ਲੱਗ ਗਿਆ ਸਾਹਿਬਾਜ ਘੋੜੇ ਦਾ ਰੇਟ ਕਹਿੰਦਾ ਤਿੰਨ ਤਿੰਨ ਕਰੋੜ ਰੁਪਇਆ ਥੱਲੇ ਡਿੱਗਣ ਲੱਗ ਜੂ ਉੱਦੀ ਕਹਿੰਦਾ।
ਚਲੋ ਐਂ ਇੱਕ ਬਹੁਤ ਵਧੀਆ ਗੱਲ ਕੀਤੀ ਬਾਬਾ ਜੀ ਨੇ, ਇਹਦਾ ਮਤਲਬ ਸ਼ਾਹਬਾਜ਼ ਦਾ ਰੇਟ ਇੰਨਾ ਹੈਗਾ ਵੀ ਉਹ ਚੋਂ ਤਿੰਨ ਚਾਰ ਕਰੋੜ ਘੱਟ ਸਕਦਾ।
ਹੂੰ ਹੂੰ।
ਇਹ ਤਾਂ ਮੰਨ ਗਿਆ ਬਾਬਾ ਵੀ ਮਤਲਬ ਜੇ ਦਸ ਕਰੋੜ ਹੈਗਾ ਤਾਂ ਉਹ ਚੋਂ ਤਿੰਨ ਘਟਾਊ, ਜੇ ਹੁੰਦਾ ਹੀ ਤਿੰਨ ਦਾ ਫੇਰ ਕੀ ਘਟਾਉਂਦਾ।